ਪਿੰਡਾਂ ਦੇ ਲੋਕਾਂ ਨੂੰ ਇੱਥੇ ਇਕੱਠੇ ਹੋਣਾ ਪੈ ਗਿਆ। ਇਹ ਜੀ ਇੱਕ ਸਾਡੀ ਬਹੁਤ ਪੁਰਾਣੀ ਮੰਗ ਸੀ। ਇੱਕ ਪੁਲ ਦੀ ਜੋ ਕਿ ਅੱਜ ਤੋਂ ਜਦੋਂ ਨਹਿਰਾਂ ਬਣੀਆਂ 67 ਸਾਲ ਪਹਿਲਾਂ ਦੀ ਗੱਲ ਆ ਵੀ ਪੁਲ ਇੱਥੇ ਪਾਸ ਸੀ ਕੁਝ ਕਾਰਨਾ ਕਰਕੇ ਇੱਥੇ ਪੁੱਜ ਚੱਕਿਆ ਗਿਆ ਸੀ। ਅਸੀਂ ਉਹੀ ਮੰਗ ਸੀ ਬਹੁਤ ਜਿਹੜੀ ਸਾਡੇ ਲੰਮੀ ਪੁਰਾਣੀ ਮੰਗ ਹੈ ਕਾਫੀ ਸਰਕਾਰਾਂ ਇੱਥੇ ਆਉਂ ਜਾਂਦੀਆਂ ਰਹੀਆਂ ਪਰ ਹੁਣ ਆ ਕੇ ਸਾਡੀ ਮੰਗ ਨੂੰ ਬੂਰ ਪੈਣ ਲੱਗਿਆ ਤੇ ਅਸੀਂ ਧੰਨਵਾਦ ਕਰਦੇ ਸਰਕਾਰ ਦਾ ਵੀ ਸਾਡਾ ਪੁਲ ਇਹ ਜੁੜਦਾ ਜਿਹੜਾ ਇਹ ਪ੍ਰੋਜੈਕਟ ਤੋਂ ਡੱਬ ਵਾਲੀ ਡੱਬ ਵਾਲੀ ਤੋਂ ਅੰਮ੍ਰਿਤਸਰ ਨੂੰ ਜੋੜਦਾ ਸਾਨੂੰ ਪੁੱਲ ਤੇ ਕਾਫੀ ਸਾਡੇ ਇਲਾਕੇ ਦੇ ਹੀ 25 30 ਪਿੰਡ ਤੋਂ 50 ਪਿੰਡ ਸਾਡੇ ਇਲਾਕੇ ਦੇ ਪੂਰੇ ਜਾਨੀ ਕਿ ਸਾਨੂੰ 100 200 ਪਿੰਡ ਦਾ ਸਾਨੂੰ ਤਕਰੀਬਨ ਆਇਆ ਹੈਗਾ ਯਾਨੀ ਕੋ ਸਾਨੂੰ ਕਾਫੀ ਲੰਮੀ ਸਹੂਲਤ ਮਿਲੂਗੀ ਇੱਕ ਸਾਨੂੰ ਨਜਾਤ ਮਿਲੂਗੀ ਇਥੋਂ ਕੁਝ ਡਕੈਤਿਆਂ ਹੁੰਦੀਆਂ ਦਿਨ ਦਿਹਾੜੇ ਲੁੱਟਾਂ ਖੋਹਾਂ ਹੁੰਦੀਆਂ ਤੇ ਇੱਕ ਦੋ ਹਾਦਸੇ ਵੀ ਕਾਫੀ ਹੋ ਗਏ ਆ ਪਿੱਛੇ ਵੀ ਇੱਕ ਮੁੰਡਾ ਥੋੜੇ ਦਿਨ ਹੋ ਗਏ ਪਛਿਆ ਪਿਛੇ ਇੱਕ ਸਾਡੇ ਇਲਾਕੇ ਚੋਂ ਇਥੋਂ ਦਾਨਾਰਮਣਾ ਪਿੰਡ ਉੱਥੇ ਦੀ ਦੋ ਬੇਟੀਆਂ ਸੀ ਉਹ ਨਹਿਰ ਤੇ ਡਿੱਗ ਗਈਆਂ ਸ਼ਾਸੇ ਕਰਕੇ ਇੱਕ ਸਾਡੇ ਬਾਬਾ ਫਰੀਦ ਸਕੂਲ ਦੀ ਬਾਸੀਗੀ ਉਹਦੇ ਵਿੱਚ ਇੱਕ ਸਾਡੀ ਬੱਚੀ ਦਾ ਨਕਸਾਣਾ ਕੁਦਰਤੀ ਕਿਸੇ ਹੋ ਕਾਰਨ ਕਰਕੇ ਬੱਚੀ ਇੱਕ ਹੀ ਸੀ ਉਹਦਾ ਵੀ ਇੱਕ ਘਰ ਦਾ ਚਰਾਗ ਬੁੱਝ ਗਿਆ ਸੜ ਇਹ ਸਾਡੀ ਬਹੁਤ ਪੁਰਾਣੀ ਮੰਗ ਸੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ ਤੇ ਇਲਾਕੇ ਦੇ ਸੰਗਤਾਂ ਦਾ ਜਿਨ੍ਹਾਂ ਦਾ ਸਹਿਯੋਗ ਹੈ ਸਾਡੇ ਆ ਇਲਾਕੇ ਦੇ ਸਾਰੇ ਡੱਗੋ ਰਮਣਾ ਦਿੱਤੀ ਰੋੜੀ ਕੰਮਿਆਣਾ ਅਮਰਾੜ ਮੋਤਰੇ ਵਾਲਾ ਚੱਕ ਮੋਤਰੇ ਵਾਲਾ ਬਰੀ ਵਾਲਾ ਸਰਾਇਣਾ ਕੇ ਸਾਰੇ ਇਲਾਕੇ ਦੇ ਲੋਕ ਸਾਡੇ ਇਕੱਠੇ ਹੋਏ ਆ ਤੇ ਅਸੀਂ ਧਨਵਾਦ ਕਰ ਸਕਦਾ ਸਾਡਾ ਪੁਲ ਜਲਦੀ ਤੋਂ ਜਲਦੀ ਹੱਲ ਬਣਾਇਆ ਜਾਵੇ ਕਿੰਨਾ ਕਿ ਬਜਟ ਇਸ ਦਾ ਤੇ ਕਿਦਾਂ ਕਦੋਂ ਤਿਆਰ ਹੋਏ ਇਹ ਜੀ 33 ਫੁੱਟ ਸਾਡਾ ਪੁਲ ਪਾਸ ਹੋਇਆ ਈ ਤੇ 11 ਤੋਂ 12 ਕਰੋੜ ਦਾ ਇਹ ਬਜਟ ਹੈ ਹਾਂਜੀ ਤੇ ਲਗਭਗ ਹੁਣ ਕਦੋਂ ਤੱਕ ਤਿਆਰ ਹੋਣ ਦੀ ਉਮੀਦ ਹੈ ਇਹ ਜੀ ਬਸ ਸਾਨੂੰ ਆਹ ਸੋਮਵਾਰ ਤੋਂ ਸਾਡਾ ਮਾਲ ਕਿਰਪਾ ਕਰੇ ਤੇ ਸਾਨੂੰ ਸੋਮਵਾਰ ਤੋਂ ਪੁਲ ਦੀ ਸਟਾਰਟਿੰਗ ਓਪਨਿੰਗ ਹੋ ਜਾਣੀ ਹੈ ਜੀ ਕੋਜ ਕੋਜ ਲੋਕ ਕਹਿ ਰਹੇ ਜਿਹੜਾ ਪੁਰਾਣਾ ਪੁਲ ਆ ਉਹ ਟੈਹ ਰਿਹਾ ਇਹਦੇ ਨਾਲ ਕਾਰਨ ਉਹ ਵੀ ਇਕੱਠੇ ਹੋ ਰਹੇ ਸਵਾਲ ਨਹੀਂ ਉਹ ਕੁਝ ਗਲਤ ਫਹਮੀ ਦਾ ਸ਼ਿਕਾਰ ਹੈ ਜੀ ਅਸੀਂ ਉਹ ਸਾਡਾ ਪੁਲ ਵੀ ਸਾਡੇ ਉਹਦੇ ਵਿੱਚ ਹਿੱਸਾ ਹੀ ਸਾਡੇ ਪਿੰਡ ਦੇ 6 ਲਿਟਰ ਪੰਪਾ ਜੀ ਉਸ ਤੋਂ ਯਾਨੀ ਕਿ ਤਕਰੀਬਨ ਸਾਡੇ ਪਿੰਡ ਦਾ ਮਰਲਾ ਮਰਲਾ ਜ਼ਮੀਨ ਦਾ ਉਸ ਤੋਂ ਪਾਣੀ ਲੱਗਦਾ ਜੀ ਅਸੀਂ ਉਹਨਾਂ ਨਾਲ ਆ ਉਹ ਪੁਲ ਕਦੇ ਵਾਸਤੇ ਨਾ ਟੈਣ ਦੇਵਾਂਗੇ ਜੇ ਇਹਦੇ ਕੋਈ ਸਮੱਸਿਆ ਆਉਂਦੀ ਹੈ ਕਿਤੇ ਜਾ ਕੇ ਮਨਲਾ ਵੀ ਪੁਲੋ ਵੰਡਮ ਹੋ ਜਾਂਦਾ ਅਸੀਂ ਨਾਲ ਸਯੋਜਤ ਸਰਕਾਰ ਤੋਂ ਸਰਕਾਰ ਤੋਂ ਮੰਗ ਕਰਾਂਗੇ ਵੀ ਉਹ ਪੁਲ ਜਦੋਂ ਸਮਾਂ ਆਇਆ ਸਾਨੂੰ ਉਹ ਵੀ ਬਣਾ ਕੇ ਦਿੱਤਾ ਜਾਵੇ ਅਸੀਂ ਨਾਲ ਖੜਾਂਗੇ ਸਾਡੇ ਦਾ ਇੱਕ ਮਰਲੇ ਮਰਲੇ ਜਮੀਨ ਨੂੰ ਪਾਣੀ ਉਸ ਲੱਗਦਾ ਜੀ ਸਾਡੇ ਪਿੰਡ ਨੂੰ ਲੱਗਦਾ ਇਥੋਂ ਰਤੀ ਰੋੜੀ ਸੌਰੀ ਚੱਕ ਕਲਿਆਨ ਚੱਕ ਮੋਦਰੇ ਵਾਲਾ ਉਹਨਾਂ ਪਿੰਡਾਂ ਨੂੰ ਪਾਣੀ ਲੱਗਦਾ ਉਹ ਸਾਡੇ ਨਾਲ ਸਹਿਮਤ ਇਸ ਪੌਲ ਬਣ ਦੇ ਨਾਲ ਇਹ ਇਹ ਵਿਸ਼ਾ ਹੀ ਵੱਖਰਾ ਜੀ ਇਹ ਸਾਡਾ ਪੌਲ ਸਾਨੂੰ ਬਹੁਤ ਇਲਾਕੇ ਨੂੰ ਜੋੜਦਾ ਕਸਬੇ ਬਣਨ ਦਾ ਹਨ ਉਮੀਦ ਹੈ ਇੱਥੇ ਵੀ ਕਾਫੀ ਸਾਡਾ ਏਰੀਆ ਡਿਵੈਲਪਮੈਂਟ ਹੋ ਸਕਦਾ ਉਹ ਸਾਡਾ ਵੱਖਰਾ ਵਿਸ਼ਾ ਜੀ ਅਸੀਂ ਉਹ ਦਾ ਨਾਲ ਸਹਿਮਤ ਹਾਂ ਜੀ ਗੁਰਪ੍ਰੀਤ ਸਿੰਘ ਜੀ ਕੀ ਕਹਿਣਾ ਚਾਹੋਗੇ ਆ ਪੌਲ ਨੂੰ ਲੈ ਕੇ ਅੱਜ ਇਕੱਠ ਹੋਇਆ ਵੱਡਾ ਢੋਡੀ ਜ਼ਮੀਨ ਵੀ ਲੱਗਦੀ ਹੈ ਦੱਸਿਆ ਜਾ ਰਿਹਾ ਹੈ ਆਪਣੇ ਪਾਸੇ ਹਾਂਜੀ ਆਪਣੀ ਜ਼ਮੀਨ ਦੋਵੇਂ ਪਾਸੇ ਲੱਗਦੀ ਹੈ ਜ਼ਮੀਨ ਆਪਾਂ ਜਗ੍ਹਾ ਛੱਡੀ ਹੋਈ ਹੈ ਤੇ ਆਪਾਂ ਪੂਰੇ ਸਹਿਮਤਾਂ ਤੇ ਪਿੰਡਾਂ ਦਾ ਸਾਰਿਆਂ ਦਾ ਸੰਯੋਗ ਆ ਪੂਰਾ ਨਾਲ ਤੇ ਜਿੰਨੇ ਆਪਣੀ ਕੋਈ ਜਗਾ ਆਉਗੀ ਵੀ ਜਾਂ ਕੋਈ ਟਰੈਕਟਰਾਂ ਦੀ ਕੋਈ ਲੋਡ ਪਈ ਲਾਉਣ ਦੀ ਵੀ ਜਿੱਥੋਂ ਤਾਂ ਹੀ ਸੰਯੋਗ ਆਪਾਂ ਹੀ ਫੁੱਲ ਦੇਵਾਂਗੇ ਆਪਾਂ ਪੁਲ ਦੇ ਨਾਲ ਸਹਿਮਤ ਆਂ ਕਿੰਨੇ ਚਿਰ ਤੋਂ ਬਾਅਦ ਹਮ ਪੁਲ ਬਣਨ ਲੱਗਾ ਹੈ ਸੱਤ ਚਿਰ ਤੋਂ ਬਾਅਦ ਇਹ 70 ਸਾਲ ਦੀ ਹੁਣ ਆ ਜੀ ਜੇਕਰ ਠੇਕੇਦਾਰ ਨੂੰ ਕਿਤੇ ਨਾ ਕਿਤੇ ਲੋਡ ਪੈਂਦੀ ਹੈ ਟਰੋਡੀ ਜੇਕਰ ਮਿੱਟੀ ਦੀ ਲੋਡ ਪੈਂਦੀ ਪਾਉਣ ਦੀ ਤੁਸੀਂ ਸਹਿਮਤ ਹੋ ਨਾਲ ਪੂਰਾ ਸੰਯੋਗ ਦੇਵਾਂਗੇ ਜੀ ਹਾਂਜੀ ਆਦੇ ਪਿੰਡ ਦੋ ਕਲੱਬ ਆ ਜੀ ਦੋਵੇਂ ਕਲੱਬ ਅਸੀਂ ਸਹਿਮਤ ਆਂ ਜੀ ਨਾਲ ਕਲੱਬ ਮੁੰਡੇ ਵੀ ਲੱਗਾਗੇ ਟਰੈਕਟਰ ਵੀ ਲਾਵਾਂਗੇ ਜਿੱਥੋਂ ਤਾਈਆਂ ਹੋਇਆ ਅਸੀਂ ਪੂਰਾ ਸਹਿਯੋਗ ਦੇਵਾਂਗੇ ਬਾਕੀ ਇਹ ਗੱਲ ਆ ਜੀ ਸਾਡੇ ਹੁਣ ਸਾਡੇ ਪਿੰਡ ਦੀ ਵੀ ਟੀਮ ਰਹੀ ਆ ਮੁੰਡੇ ਨਹਿਰ ਤੇ ਇਥੇ ਮਿਹਨਤ ਲਾਉਂਦੇ ਆ ਡਾ ਗੁਰਮਾਨੇ ਦੇ ਹੈਗੇ ਆ ਇੰਟਰਨੈਸ਼ਨਲ ਮੁੰਡੇ ਆ ਨਹਿਰ ਤੇ ਇਕੱਠੇ ਹੁੰਦੇ ਆ ਇਥੇ ਸਾਡੀ ਨੇਕਤਾ ਇਕਤਾ ਬਣਦੀ ਆ ਅਸੀਂ ਹੋ ਸਕਦਾ ਸਟੇਡੀਅਮ ਬਣਾ ਸਕਦੇ ਆ ਠੀਕ ਇਹ ਚੀਜ਼ ਨੂੰ ਅਸੀਂ ਮੁੱਖ ਰੱਖਦੇ ਆਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਸਾਡੇ ਲਿਫਟ ਪੰਪ ਵੀ ਅਸੀਂ ਤੇ ਸਾਡਾ ਕਾਰੋਬਾਰ ਹੈ ਜੀ ਮੁੜ ਕੇ ਪਿੰਡ ਦਾ ਵਾਟਰ ਬੈਕਸ ਵੀ ਅਸੀਂ ਤੇ ਹੈ ਜੀ ਜੇ ਮੰਨ ਲਾ ਵੀ ਪੁਲਟਾਂ ਦਾ ਸਾਡੇ ਲਿਫਟ ਪੰਪ ਟੈਗਰ ਸਾਡੀ ਜਮੀਨਾਂ ਬੇਕਰ ਹੈ ਜੀ ਤੇ ਪੁਲ ਨੂੰ ਕੀ ਹਾਲਤ ਪਾਉਂਦੀ ਪੁਲ ਦੀ ਪਾਖਸਤਾ ਹੀ ਹੈ ਪੁਲ ਤਾਂ ਖਤਮਾ ਹੀ ਹੈ ਤਾਂ ਆਸੇ ਵੀ ਹੁੰਦੇ ਆ ਹਾਂਜੀ ਹਾਂਜੀ ਬਹੁਤ ਦੋ ਤਿੰਨ ਰੀਆ ਤੱਕ ਬੱਸਾਂ ਵੀ ਆਉਂਦੇ ਤੁਰਾ ਟਰੱਕ ਵੀ ਉਤਰੇ ਥੋੜੇ ਦਿਨ ਕਿ ਕੀ ਮੰਗ ਹੈ ਜੀ ਤੁਹਾਡੀ ਮੰਗ ਹੈ ਵੀ ਸਾਡਾ ਪੁਲ ਇਹ ਇੱਥੇ ਸਾਡਾ ਇਹ ਰਹਿਣਾ ਚਾਹੀਦਾ ਜੇ ਉਹ ਬੰਦਾ ਤੇ ਸਾਨੂੰ ਕੋਈ ਦਿੱਕਤ ਨਹੀਂ ਬਣਵਾ ਲੈਣ ਸਾਨੂੰ ਕੋਈ ਦਿੱਕਤ ਇਹ ਸਾਡਾ ਮਨਜ਼ੂਰੀ ਖੜੇ ਲਾਈਟ ਪੰਪ ਐਸੇ ਦੇ ਉੱਤੇ ਆ ਸਾਡਾ ਜਿਮਲਾ ਅੱਜ ਆਉਂਦਾ ਟੈਂਦਾ ਪੁਰਜਾ ਢੈਗਾਂ ਸਾਡੇ ਲਾਈਟ ਪੰਪ ਤਾਂ ਖਤਮ ਹੋਈ ਅਸੀਂ ਪੁਰਾਣਾ ਪੋਲਾ ਇਹ ਪੋਲੇ 54 ਦਾ ਜੰਬਣਿਆ ਜੀ ਕਿਹੜਾ ਪਿੰਡ ਹੈ ਫੱਡੇਕਲਾਂ ਜੀ ਆਪਣੇ ਕੋਲੇ ਸਰਪੰਚੀ ਵੀ ਆਪਣੇ ਕੋਲੇ ਮਜੂਦਾ ਸਰਪੰਚੀ ਤੇ ਸਾਨੂੰ ਆਏ ਆ ਜੀ ਇਹ ਵੀ ਪੁਲ ਬਣੇ ਤੇ ਉਹ ਵੀ ਬਣ ਜੇ ਉਹਨਾਂ ਦਾ ਕੋਈ ਚੱਕਰ ਨਹੀਂ ਪਿੰਡ ਦਾ ਕਿਉਂ ਜਿਹੜੇ ਉੱਧਰ ਬੰਦੇ ਖੜੇ ਆ ਉਹਨਾਂ ਦੇ ਅੰਡਰਗਰਾਉਂਡ ਵੀ ਇੱਥੇ ਆ ਤੇ ਪੀਣ ਵਾਲਾ ਪਾਣੀ ਵੀ ਇੱਥੇ ਆ ਦੇਖ ਲਓ ਪੰਜ ਅੰਡਰਗਰਾਉਂਡ ਆ ਇਸ ਪੁਲ ਤੇ ਤੇ ਛੇਮਾ ਹੋ ਗਿਆ ਪਾਣੀ ਵਾਲਾ ਵੀ ਚਲੋ ਉਹ ਵੀ ਬੰਨਦਾ ਆਪਾਂ ਤਾਂ ਸਹਿਮਤਾ ਸੀ ਤਾਂ ਉਹਨਾਂ ਨਾਲ ਵੀ ਬਣੇ ਤੇ ਪਰ ਇਹ ਸਾਨੂੰ ਥੋੜਾ ਜਰੂਰੀ ਆ ਵੀ ਇਹ ਵੀ ਬਣ ਜੇ ਪਹਿਲਾਂ ਇਹ ਬਣ ਜੇ ਮੜ ਕੇ ਉਹ ਬਣ ਹਾਲਤ ਖਰਾਬ ਹੀ ਹੈ ਦੀ ਜੀ ਆ ਡਿੱਗਿਆ ਪਿਆ ਦੇਖ ਲਓ ਸਾਈਡ ਤੋਂ ਕਿੰਨੇ ਸਾਲ ਦਾ ਬਣਿਆ ਇਹ 54 ਦਾ ਬਣਿਆ 1900 ਤੁਹਾਡੀ ਹੁਣ ਕੀ ਮੁਖ ਮੰਗ ਆ ਵੀ ਇਹ ਬਣਨਾ ਚਾਹੀਦਾ ਸਾਨੂੰ ਇਹ ਆ ਵੀ ਇਹ ਵੀ ਬਨਣਾ ਚਾਹੀਦਾ ਪਾਸ ਹੋਇਆ ਵਿਆ ਤੇ ਉਹ ਵੀ ਮੰਨਦਾ ਉਹ ਵੀ ਬਣੇ ਸਾਨੂੰ ਕਿਸੇ ਤੇ ਤਰਾਜ ਨਹੀਂਗਾ ਕਾਰ ਵੱਲੋਂ ਹੁਣ ਰਿਪੇਅਰ ਦੇ ਨਕਸ਼ੇ ਪਾਸ ਕੀਤੇ ਗਏ ਆ ਜਾਂ ਨਵੇਂ ਪੁਲ ਦੇ ਨਕਸ਼ੇ ਨਹੀਂ ਨਵੇਂ ਦੇ ਕਰੀ ਨਵਾਂ ਮੰਡਾ ਉਹ ਜਿਹੜਾ ਰਿਪੇਅਰ ਦੀ ਮੰਗ ਕਰ ਰਹੇ ਹੋ ਜਾਂ ਨਵੇਂ ਦੀ ਅਸੀਂ ਤਾਂ ਨਵੇਂ ਦੀ ਕਰਦੇ ਆ ਵੀ ਦੋਵੇਂ ਨਵੇਂ ਬਣ ਉਹ ਵੀ ਬਣ ਜੇ ਇਹ ਵੀ ਬਣ ਜੇ ਐਗਜੈਕਟ ਕੀ ਸਿਚੁਏਸ਼ਨ ਹੈ ਦੇਖੋ ਮੈਂ ਤੇ ਬਾਹਰ ਗਿਆ ਹੋਇਆ ਸੀ ਤੇ ਅੱਜ ਰਾਤ ਹੀ ਆ ਹੁਣ ਮਿਲ ਕੇ ਪਤਾ ਕਰ ਲਾਂਗੇ ਕੋਈ ਅਸੀਂ ਗੱਲ ਨਹੀਂ ਜੋ ਲੋਕਾਂ ਦੀ ਸਹੂਲਤ ਆਸਤੇ ਕੋਈ ਐਕਟੀਵਿਟੀ ਹੋਣੀ ਹੈ ਉਹ ਬਿਲਕੁਲ ਕਰਾਂਗੇ ਉਹ ਕਿਸੇ ਨੂੰ ਵੀ ਮਤਲਬ ਕਿਸੇ ਦੀ ਸਹੂਲਤ ਦੇ ਵਿੱਚ ਕੋਈ ਖਲੜ ਨਹੀਂ ਪੈਣ ਦੇ ਆਗੇ ਸਾਰਾ ਵੀ ਸਹੂਲਤ ਦਾ ਖਿਆਲ ਰੱਖਿਆ ਜਾਊਗਾ ਨਕਸ਼ੇ ਕਿਹੜੇ ਪੁਰਾਣੇ ਪੁਲ ਦਾ ਪਾਸ ਹੋਇਆ ਜਾਂ ਨਵੇਂ ਪੁਲ ਦਾ ਪਾਸ ਹੋਇਆ ਮੈਂ ਪਤਾ ਕਰ ਲਵਾਂ ਦੋਵੇਂ ਕਿਰਾਏ ਨੇ ਦੋਵੇਂ ਨਵੇਂ ਪਾਸੇ ਤੇਰਾ ਨੂੰ ਪਤਾ ਨਹੀਂ ਹੁਣ ਮੈਂ ਪਤਾ ਕਰੂੰਗਾ ਜੀ ਮੈਂ ਬਾਹਰ ਗਿਆ ਸੀ ਮੈਂ ਪਤਾ ਕਰ ਲੈਣਾ ਵੈਸੇ ਇਹ ਹੈ ਵੀ 25 ਪਿੰਡ ਸੌਖੇ ਹੋ ਜਾਣਗੇ ਜੇ ਇੱਧਰਲੇ ਪਾਸੇ ਦੀ ਬਣਦੇ ਜੇ ਡੇਲੇ ਨੂੰ ਫਾਇਦਾ ਹੋਊਗਾ ਨਾਲੇ ਉਹ ਇੱਕ ਦੋ ਬੱਚੇ ਵੀ ਡੇਕ ਦੇ ਡੈਥ ਵੀ ਹੋਈ ਹੈ ਉੱਥੇ ਜਦੋਂ ਉੱਥੋਂ ਮਤਲਬ ਹੈ ਮੁੜਨਾ ਪੈਂਦਾ ਧੁੰਦ ਦੇ ਵਿੱਚ ਗਾਹੀ ਲੰਘ ਜਾਂਦੇ ਆ ਸੋ ਚੈੱਕ ਕਰਾ ਲੈਣੇ ਦੀ ਕੀ ਸਿਚੁਏਸ਼ਨ ਦੇਖਦੇ ਕਿ ਉਹਨਾਂ ਨੂੰ ਇਹ ਹੈ ਖਤਰਾ ਕਿਤੇ ਸਾਡਾ ਪੁਲ ਟੈਣਾ ਜਾਵੇ ਉਹਨਾਂ ਨੂੰ ਵਿਸ਼ਵਾਸ ਨਹੀਂ ਹੈ ਵੀ ਉਹਨਾਂ ਦਾ ਪੁਲ ਟੈਣਾ ਨਹੀਂਗਾ ਤੇ ਇਹ ਕਿਉਂ ਫੇਰ ਬਣਾਉਣ ਦੀ ਕੋਸ਼ਿਸ਼ ਕਰਾਂਗੇ ਜੀ ਬਣੀ ਬਣੀ ਚੀਜ਼ ਕਿਉਂ ਖਰਾਬ ਕਰਨੀ ਇਹਦੀ ਬਾਕੀ ਕੋਸ਼ਿਸ਼ ਕਰਾ ਕੋਈ